ਹਾਂਜੀ, ਤਰਨਤਾਰਨ ਵਾਲਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਅੱਜ ਕੱਲ੍ਹ ਤੁਸੀਂ ਰਾਜਨੀਤਿਕ ਚਰਚਾ ਦੇ ਕੇਂਦਰ ਬਿੰਦੂ ਵਿੱਚ ਹੋ। ਤੁਹਾਡੀਆਂ ਵੋਟਾਂ ਲੈਣ ਵਾਸਤੇ ਸਾਰੀਆਂ ਪਾਰਟੀਆਂ ਆਪੋ ਆਪਣੇ ਹੱਥ ਕੰਡੇ ਵਰਤ ਰਹੀਆਂ ਹਨ। ਭਾਜਪਾ ਫਲੈਕਸ ਬੋਰਡਾਂ ਵਿੱਚ ਨੰਬਰੀ ਹੈ। ਉਹ ਕਿਸ ਮੁੱਦੇ ਤੇ ਚੋਣਾਂ ਲੜ ਰਹੇ ਹਨ, ਇਸ ਬਾਰੇ ਉਹ ਖੁਦ ਵੀ ਸਪਸ਼ਟ ਨਹੀਂ ਹਨ। ਕਾਂਗਰਸੀ ਉਮੀਦਵਾਰ ਦੀ ਜਦੋਂ ਜਦੋਂ ਖੀਰ ਰਿੱਝਣ ਲੱਗਦੀ ਹੈ ਤਾਂ ਰਾਜਾ ਵੜਿੰਗ ਉਦੋਂ ਹੀ ਸਵਾਹ ਦੀ ਬੁੱਕ ਲਿਆ ਕੇ ਉਸ ਉੱਪਰ ਭੁੱਕ ਦਿੰਦਾ ਹੈ। ਚੋਣ ਪ੍ਰਚਾਰ ਅਸਲੀ ਮੁੱਦਿਆਂ ਤੋਂ ਭਟਕ ਕੇ ਉਮੀਦਵਾਰ ਦੀ ਖਾਨਦਾਨੀ ਤੇ ਲੈ ਆਂਦਾ ਹੈ ਇਹਨਾਂ ਸਿਆਸੀ ਤਿਕੜਮਬਾਜ਼ਾਂ ਨੇ। ਜੇ ਇੱਕ ਪਾਸੇ ਕਾਂਗਰਸ ਦਾ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਉਮੀਦਵਾਰ ਕਰਨ ਬੁਰਜ ਦੇ ਪੜਦਾਦਾ ਜੀ ਸਰਦਾਰ ਉਜਾਗਰ ਸਿੰਘ ਦੀ ਗੁਰਦੁਆਰਿਆਂ ਪ੍ਰਤੀ ਕੀਤੀ ਸੇਵਾ ਦਾ ਜ਼ਿਕਰ ਕਰਦਾ ਹੈ, ਤਾਂ ਦੂਜੇ ਪਾਸੇ ਅਕਾਲੀ ਦਲ ਦਾ ਨਿਸ਼ਕਾਸਿਤ ਆਗੂ ਵਿਰਸਾ ਸਿੰਘ ਵਲਟੋਹਾ ਕਰਨ ਬੁਰਜ ਦੇ ਪਿਤਾ ਜੀ ਜਸਬੀਰ ਸਿੰਘ ਜੱਸ ਬੁਰਜ ਅਤੇ ਦਾਦਾ ਜੀ ਉੱਪਰ ਨਸ਼ਾ ਸਮਗਲਿੰਗ ਦੇ ਦੋਸ਼ ਲਾ ਰਿਹਾ ਹੈ। ਪੰਥ ਦਾ ਸਾਂਝਾ ਉਮੀਦਵਾਰ ਤੇ ਸੰਦੀਪ ਸਿੰਘ ਸਨੀ ਦਾ ਵੱਡਾ ਭਰਾ ਮਨਦੀਪ ਸਿੰਘ ਚੈਨਲਾਂ ਉੱਪਰ ਦਿੱਤੀਆਂ ਆਪਣੀਆਂ ਮੁਲਾਕਾਤਾਂ ਵਿੱਚ ਸਪਸ਼ਟ ਸੁਨੇਹਾ ਦੇ ਰਿਹਾ ਹੈ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਉਪਾਸ਼ਕ ਹੈ ਤੇ ਉਸੇ ਰਾਹ ਤੇ ਹੀ ਚੱਲੇਗਾ। ਜੇ ਕਿਸੇ ਨੇ ਵੋਟ ਪਾਉਣੀ ਹੈ ਤਾਂ ਸੋਚ ਸਮਝ ਕੇ ਪਾਇਓ, ਬਾਅਦ ਵਿੱਚ ਉਹ ਇਹ ਨਹੀਂ ਸੁਣਨਾ ਚਾਹੁੰਦਾ ਕਿ ਉਸਨੇ ਝੂਠ ਮਾਰ ਕੇ ਵੋਟਾਂ ਲੈ ਲਈਆਂ ਹਨ। ਉਹ ਲਾਰੇਬਾਜ਼ੀ ਵਾਲੀ ਸਿਆਸਤ ਨੂੰ ਇੱਕ ਤਰ੍ਹਾਂ ਦਾ ਵੰਗਾਰ ਰਿਹਾ ਹੈ। ਜੇ ਗੱਲ ਕਰੀਏ ਅਕਾਲੀ ਦਲ ਦੀ, ਤਾਂ ਅਕਾਲੀ ਦਲ ਵੱਲੋਂ ਅਚਨਚੇਤ ਬਣਾਈ ਗਈ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਧਰਮੀ ਫੌਜੀ ਦਾ ਪਰਿਵਾਰ ਹੋਣ ਨੂੰ ਆਧਾਰ ਬਣਾ ਕੇ ਹੀ ਚੋਣ ਲੜ ਰਹੀ ਹੈ, ਪਰ ਇਹਨਾਂ ਦੇ ਸਾਰੇ ਚੋਣ ਜਲਸਿਆਂ ਅਤੇ ਇੰਟਰਵਿਊਆਂ ਵਿੱਚ ਸੁਖਵਿੰਦਰ ਕੌਰ ਦੀ ਧੀ ਕੰਚਨਪ੍ਰੀਤ ਕੌਰ ਹੀ ਨਜ਼ਰ ਆਉਂਦੀ ਹੈ। ਇਸ ਸਾਰੇ ਘਟਨਾ ਚੱਕਰ ਵਿੱਚ ਸੁਖਵਿੰਦਰ ਕੌਰ ਵੀ ਅਤੇ ਉਸ ਦਾ ਧਰਮੀ ਫੌਜੀ ਵੀ ਦੋਵੇਂ ਲਗਭਗ ਨਦਾਰਦ ਹੀ ਹਨ। ਧਰਮੀ ਫੌਜੀ ਸਾਹਿਬ ਦੀ ਭਰਤੀ ਹੋਣ ਵੇਲੇ ਦੀ ਜਾਂ ਕਹਿ ਲਓ ਕਿ ਜਵਾਨੀ ਵੇਲੇ ਦੀ ਫੋਟੋ ਨਾਲ ਹੀ ਕੰਮ ਸਾਰਿਆ ਜਾ ਰਿਹਾ ਹੈ। ਧਰਮੀ ਫੌਜੀ ਸਾਹਿਬ ਆਪ ਜਾਂ ਉਹਨਾਂ ਦੀ ਤਾਜ਼ਾ ਫੋਟੋ ਕਿਤੇ ਵੀ ਨਜ਼ਰ ਨਹੀਂ ਆਈ। ਵਿਰੋਧੀ ਧਿਰਾਂ ਉਹਨਾਂ ਉੱਪਰ ਅੰਮ੍ਰਿਤਪਾਲ ਬਾਠ ਨਾਲ ਰਿਸ਼ਤੇਦਾਰੀ ਤੇ ਉਸ ਦੁਆਰਾ ਕੀਤੀ ਜਾ ਰਹੀ ਬਦਮਾਸ਼ੀ ਦੇ ਇਲਜ਼ਾਮ ਸ਼ਰੇਆਮ ਲਾ ਰਹੀਆਂ ਹਨ। ਅਤੇ ਅਖੀਰ ਵਿੱਚ ਗੱਲ ਕਰਦੇ ਹਾਂ ਸੱਤਾਧਾਰੀ ਪਾਰਟੀ ਆਪ ਦੀ। ਉਹ ਮੰਗਵੇਂ ਉਮੀਦਵਾਰ ਹਰਮੀਤ ਸਿੰਘ ਸੰਧੂ ਉੱਪਰ ਦਾਅ ਖੇਡ ਰਹੇ ਹਨ। ਉਹਨਾਂ ਦੇ ਭਮੱਕੜ ਭੰਬਲ ਭੂਸੇ ਵਿੱਚ ਹਨ ਕਿ ਵੀਹ ਸੌ ਬਾਈ ਵਿੱਚ ਅਸੀਂ ਨਾਅਰੇ ਲਾ ਰਹੇ ਸਾਂ ਕਿ ਜੀ ਨਸ਼ਾ ਖਤਮ ਕਰਨਾ ਹੈ ਤਾਂ ਹਰਮੀਤ ਸੰਧੂ ਨੂੰ ਹਰਾਓ ਜਾਂ ਭਜਾਓ, ਪਰ ਹੁਣ ਵੀਹ ਸੌ ਪੱਚੀ ਵਿੱਚ ਅਸੀਂ ਨਾਅਰਾ ਮਾਰ ਰਹੇ ਹਾਂ ਕਿ ਜੇ ਨਸ਼ਾ ਖਤਮ ਕਰਨਾ ਹੈ ਤਾਂ ਹਰਮੀਤ ਸੰਧੂ ਨੂੰ ਜਿਤਾਓ, ਪਰ ਪਾਰਟੀ ਭਮੱਕੜਾਂ ਦੇ ਇਸ ਦਵੰਦ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਜਮ੍ਹਾਂ ਘਟਾਓ ਵਿੱਚ ਲੱਗੀ ਹੈ ਕਿ ਹਰਮੀਤ ਸੰਧੂ ਆਪਣੀ ਬੱਝਵੀਂ ਵੋਟ ਕਿੰਨੀ ਲੈ ਕੇ ਆਉਂਦਾ ਹੈ ਤੇ ਸਾਨੂੰ ਘੱਟ ਤੋਂ ਘੱਟ ਕਿੰਨੀ ਵੋਟ ਇਕੱਠੀ ਕਰਨੀ ਪੈਣੀ ਹੈ। ਉਹ ਘੱਟ ਤੋਂ ਘੱਟ ਵੋਟ ਵੀ ਇਕੱਠੀ ਕਰਨ ਲਈ ਪਾਰਟੀ ਨੇ ਆਪਣੇ ਮੰਤਰੀਆਂ, ਚੇਅਰਮੈਨਾਂ ਅਤੇ ਵਿਧਾਇਕਾਂ ਦੀਆਂ ਸਖਤ ਡਿਊਟੀਆਂ ਲਾਈਆਂ ਹੋਈਆਂ ਹਨ। ਪਾਰਟੀ ਦਾ ਚਿਹਰਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵਿਧਾਇਕੀ ਦੀ ਚੋਣ ਵਾਸਤੇ ਤਰਨਤਾਰਨ ਦਾ ਚੌਥਾ ਪੰਜਵਾਂ ਗੇੜਾ ਹੈ। ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕਿ ਇੱਥੇ ਆਮ ਆਦਮੀ ਪਾਰਟੀ ਚੋਣ ਨਹੀਂ ਲੜ ਰਹੀ, ਬਲਕਿ ਸਰਕਾਰ ਚੋਣ ਲੜ ਰਹੀ ਹੈ। ਸੋ ਮਝੈਲੋ, ਜਦੋਂ ਸਿਆਸੀ ਪਾਰਟੀਆਂ ਵਾਲੇ ਤੁਹਾਡੇ ਕੋਲੋਂ ਵੋਟਾਂ ਮੰਗਣ ਆਉਣ ਤਾਂ ਇੱਥੇ ਤੁਸੀਂ ਸੋਚਣਾ ਹੈ ਕਿ ਤੁਸੀਂ ਕੀ ਕਰਨਾ ਹੈ, ਆਪਣੀ ਸਿਆਸੀ ਸੂਝ-ਬੂਝ ਨੂੰ ਕਿਸ ਰੁਖ ਵਰਤਣਾ ਹੈ। ਮੇਰੀ ਜਾਚੇ ਤੁਹਾਨੂੰ ਹਰੇਕ ਵੋਟ ਮੰਗਣ ਵਾਲੇ ਨੂੰ ਇਹ ਸਵਾਲ ਕਰਨਾ ਬਣਦਾ ਹੈ ਕਿ ਜੇ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਹਨ ਤਾਂ ਪਿਛਲੇ ਵਰ੍ਹੇ ਵੀਹ ਸੌ ਚੌਵੀ ਵਿੱਚ ਆਈਆਂ ਪਾਰਲੀਮਾਨੀ ਚੋਣਾਂ ਦੌਰਾਨ ਤਰਨਤਾਰਨ ਵਾਲਿਆਂ ਨੇ ਚਾਰ ਲੱਖ ਚਾਰ ਹਜ਼ਾਰ ਤੇ ਚਾਰ ਸੌ ਤੀਹ ਵੋਟਾਂ ਪਾ ਕੇ ਜੋ ਆਪਣਾ ਐਮਪੀ ਚੁਣਿਆ ਸੀ, ਉਹ ਕਿੱਥੇ ਹੈ? ਉਸ ਉੱਪਰ ਬਿਨਾਂ ਕੋਈ ਕੇਸ ਚਲਾਏ ਢਾਈ ਸਾਲ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਡੱਕਿਆ ਹੋਇਆ ਹੈ। ਹਰ ਸਾਲ ਜਦੋਂ ਉਸ ਦੀ ਛੁੱਟਣ ਦੀ ਵਾਰੀ ਆਉਂਦੀ ਹੈ ਤਾਂ ਇਹ ਕਹਿ ਕੇ ਦੁਬਾਰਾ ਜੇਲ੍ਹ ਵਿੱਚ ਡੱਕ ਦਿੱਤਾ ਜਾਂਦਾ ਹੈ ਕਿ ਇਸ ਤੋਂ ਦੇਸ਼ ਨੂੰ ਅਤੇ ਸਮਾਜ ਨੂੰ ਖਤਰਾ ਹੈ। ਤੁਹਾਡੇ ਕੋਲ ਆਪ ਵਾਲੇ ਵੀ ਆ ਰਹੇ ਹਨ, ਜਿਨ੍ਹਾਂ ਦੀ ਸੂਬੇ ਵਿੱਚ ਸਰਕਾਰ ਹੈ, ਅਤੇ ਭਾਜਪਾ ਵਾਲੇ ਵੀ ਵੋਟਾਂ ਮੰਗਣ ਆ ਰਹੇ ਹਨ, ਜਿਨ੍ਹਾਂ ਦੀ ਕੇਂਦਰ ਵਿੱਚ ਸਰਕਾਰ ਹੈ। ਇਹਨਾਂ ਨੂੰ ਰੋਕ ਕੇ ਆਪਣੇ ਚੁਣੇ ਹੋਏ ਐਮਪੀ ਬਾਰੇ ਜ਼ਰੂਰ ਪੁੱਛੋ ਅਤੇ ਇਹ ਵੀ ਪੁੱਛੋ ਕਿ ਕੀ ਕਿਸੇ ਚੁਣੇ ਹੋਏ ਐਮਪੀ ਤੋਂ ਕਿਸੇ ਦੇਸ਼ ਨੂੰ ਕੋਈ ਖਤਰਾ ਹੋ ਸਕਦਾ ਹੈ? ਇਹ ਚੰਗੀ ਤਰ੍ਹਾਂ ਸਮਝ ਲਵੋ ਕਿ ਜੇਕਰ ਪਹਿਲਾਂ ਇਹ ਤੁਹਾਡੇ ਵੋਟ ਮਤ ਦਾ ਨਿਰਾਦਰ ਕਰ ਰਹੇ ਹਨ ਤਾਂ ਹੁਣ ਮਤਦਾਨ ਕਰਨਾ ਬੇਮਾਇਨੇ ਹੈ। ਇਹ ਤਰਕਸੰਗਤ ਨਹੀਂ ਹੈ। ਇਸ ਨੂੰ ਮਝੈਲਾਂ ਦੀ ਕਿਰਦਾਰ ਕੁਸ਼ੀ ਵੀ ਕਹਿ ਸਕਦੇ ਹਾਂ। ਜੇ ਇਹਨਾਂ ਕੋਲ ਸੱਚਮੁੱਚ ਹੀ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਹਨ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਇਸ ਦਾ ਨਿਰਣਾ ਮੈਂ ਤੁਹਾਡੇ ਤੇ ਛੱਡਦਾ ਹਾਂ। ਸੋਚੋ, ਵਿਚਾਰੋ ਤੇ ਫਿਰ ਐਸਾ ਫੈਸਲਾ ਲਓ ਕਿ ਇਹ ਫੈਸਲਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਮਿਸਾਲ ਬਣ ਜਾਵੇ। ਹੁਣ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।